ਇੱਕ ਆਰਟੀਕਲ ਹੁੰਦਾ ਐਨ, ਇਹਦੀ ਕਨਫਿਊਜ਼ਨ ਕੁਝ ਲੋਕਾਂ ਨੂੰ ਹੁੰਦੀ ਹੈ, ਸੋ ਆਪਾਂ ਉਹਦੇ ਤੇ ਗੱਲ ਕਰਦੇ ਹਾਂ। ਐਨ, ਐਨ ਮਤਲਬ ਹੁੰਦਾ ਇੱਕ। ਅੱਛਾ, ਇਹ ਨਾਰਮਲ ਗੱਲ ਹੈ ਕਿ ਜਦੋਂ ਤੁਸੀਂ ਸੁਣਿਆ ਹੋਣਾ ਬੜੀ ਵਾਰੀ ਕਿ A E I O U, ਇਹ ਪੰਜ ਵੋਵਲਸ ਨੇ, ਇਹਨਾਂ ਤੋਂ ਪਹਿਲਾਂ ਅਗਰ ਆਪਾਂ ਗੱਲ ਕਰਨੀ ਹੈ ਇੱਕ, ਤਾਂ ਆਪਾਂ ਐਨ ਯੂਜ਼ ਕਰਾਂਗੇ। ਜਿੱਦਾਂ ਆਪਾਂ ਕਹਿੰਦੇ ਆ ਐਨ ਐਪਲ, ਬੜੀ ਨਾਰਮਲ ਜਿਹੀ ਗੱਲ ਹੈ, an apple, an orange, an egg, it's an apple, it's an orange. ਲੇਕਿਨ ਐਨ ਹੋਰ ਵੀ ਜਗ੍ਹਾ ਤੇ ਲੱਗਦਾ, ਉਹ ਕਿੱਥੇ ਲੱਗਦਾ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਅੱਛਾ ਦੇਖੋ ਜੀ, ਤੁਸੀਂ ਸੁਣਿਆ ਹੋਣਾ ਐਬਰੀਵੇਸ਼ਨ ਦੇ ਉੱਤੇ। ਐਬਰੀਵੇਸ਼ਨ ਦਾ ਮਤਲਬ ਹੁੰਦਾ ਆ ਜਿਹੜੇ ਆਪਣੇ ਸ਼ਾਰਟ ਫਾਰਮਸ ਹੁੰਦੀਆਂ ਨੇ, ਉਹਨਾਂ ਦੇ ਵਿੱਚ ਕੁਝ ਵਰਡ ਦੇਖੋ ਜੀ, 26 ਆਪਣੇ ਕੋਲ ਅਲਫਾਬੈਟਿਕ ਵਰਡ ਆ, ਜਿਹਨੂੰ ਆਪਾਂ ਲੈਟਰਸ ਕਹਿੰਦੇ ਆ, 26 ਅਲਫਾਬੈਟੀਕਲ ਲੈਟਰਸ ਨੇ। ਇਹਨਾਂ ਵਿੱਚੋਂ ਪੰਜ ਲੈਟਰਸ ਜਿਹੜੇ ਆ, ਅਗਰ ਉਹਨਾਂ ਦੇ ਐਬਰੀਵੇਸ਼ਨਸ ਆ ਰਹੇ ਹੋਣ ਤਾਂ ਉਹਨਾਂ ਦੇ ਨਾਲ ਆਪਾਂ ਐਨ ਲਗਾਉਣਾ ਆ। ਉਹ ਦੇਖੋ ਕਿਹੜੇ ਪੰਜ ਲੈਟਰ ਆ, ਯਾਦ ਰੱਖਣ ਲਈ ਗੱਲ ਹੈ। ਇਹ ਹੈਗੇ ਆ ਜੀ H, L, M ਔਰ ਫਿਰ N ਔਰ S। ਅਗਰ ਇਹਨਾਂ ਪੰਜ ਲੈਟਰਸ ਤੋਂ ਕੋਈ ਵੀ ਵਰਡ ਸਟਾਰਟ ਹੁੰਦਾ ਆ, ਐਬਰੀਵੇਸ਼ਨ ਖਾਸ ਕਰਕੇ, ਔਰ ਤੁਸੀਂ ਕੀ ਕਹਿਣਾ ਆ, ਉਹਦੀ ਗੱਲ ਕਰਨੀ ਆ ਇੱਕ ਦੇ ਵਿੱਚ, ਤਾਂ ਫਿਰ ਆਪਾਂ ਕੀ ਕਵਾਂਗੇ? ਆਪਾਂ ਉਹਦੇ ਲਈ ਐਨ ਯੂਜ਼ ਕਰਾਂਗੇ। ਹੁਣ ਜਿਵੇਂ ਤੁਸੀਂ ਕਹਿਣਾ ਆ LLB, ਮੇਰਾ ਦੋਸਤ ਜਿਹੜਾ ਹੈ ਉਹ ਇੱਕ ਵਕੀਲ ਹੈ ਜਾਂ LLB ਹੈ, ਤਾਂ ਕੀ ਕਵਾਂਗੇ? My friend is an LLB. ਇੱਥੇ a LLB ਨਹੀਂ ਲੱਗਣਾ, ਐਨ LLB ਲੱਗਣਾ। ਤੁਸੀਂ ਕਹਿ ਰਹੇ ਹੋ M ਤੋਂ he is an MA, a MA ਨਹੀਂ, he is an NGO, he is an SHO. ਸੋ ਤੁਸੀਂ ਦੇਖਿਆ ਹੈ ਕਿ ਸਾਰੇ ਐਨ ਦੇ ਨਾਲ ਆਪਾਂ ਇਹਨਾਂ ਨੂੰ ਬਣਾ ਰਹੇ ਹਾਂ। ਅਗਰ ਇਹ ਤੁਹਾਡੇ ਕੋਲ ਪੰਜ ਲੈਟਰ ਹੈ ਤੇ ਇਹਨਾਂ ਨੂੰ ਜਦੋਂ ਤੁਸੀਂ ਇੱਕ ਵਿੱਚ ਲੈ ਕੇ ਆਣਾ ਆ, ਤਾਂ ਫਿਰ ਤੁਸੀਂ ਕੀ ਕਹਿਣਾ? ਐਨ, ਅ ਨਹੀਂ ਕਹਿਣਾ। ਤੇ ਕਈ ਵਾਰੀ ਇੱਕ ਹੋਰ ਵੀ ਚੀਜ਼ ਹੁੰਦੀ ਹੈ ਕਿ ਆਪਾਂ ਇਹਦੇ 'ਚ ਵੀ ਕਨਫਿਊਜ਼ਨ ਹੁੰਦੀ ਹੈ ਕਿ ਹਮੇਸ਼ਾ ਜਿਹੜਾ ਅ ਆ, ਹਨਾ, ਉਹ ਕਿੱਥੇ ਕਿੱਥੇ ਲੱਗਦਾ ਆ। ਇਹ ਜਿਹੜੇ ਵਾਵਲ ਅੱਖਰ ਹੈ, ਇਹਨਾਂ ਦੇ ਵਿੱਚ ਵੀ ਅਪਵਾਦ ਹੈਗੇ ਆ। ਜਿਵੇਂ ਤੁਸੀਂ ਇੱਕ ਛੋਟਾ ਜਿਹਾ ਐਗਜ਼ਾਮਪਲ ਦੇਖੋ, ਆਪਾਂ ਕਹਿਣਾ ਆ ਵਨ ਆਈਡ, ਕਾਣਾ ਆ, ਤਾਂ ਫਿਰ ਇੱਥੇ ਆਪਾਂ ਅ ਲਗਾਵਾਂਗੇ। ਕਿਉਂ? ਕਿਉਂਕਿ ਸਾਊਂਡ ਜਿਹੜੀ ਹੈ ਊੜਾ ਐੜਾ ਈੜੀ ਵਿੱਚ ਵੀ ਆਉਣੀ ਜ਼ਰੂਰੀ ਹੈ। He is a one eyed person. Unit, unit ਆਪਾਂ ਯੂਜ਼ ਕਰਦੇ ਹਾਂ, ਯੂਨਿਟ ਯਾ ਤੋਂ ਬਣਦਾ ਆ, ਊੜਾ ਐੜਾ ਈੜੀ ਚ ਨਹੀਂ ਬਣਦਾ। ਇਸ ਕਰਕੇ ਆਪਾਂ ਕੀ ਕਰਨਾ? ਅ ਲਗਾਣਾ ਹੈ, ਐਨ ਨਹੀਂ ਲਗਾਣਾ ਹੈਗਾ। ਸੋ ਇਹਦੇ ਤੇ ਬਹੁਤ ਜ਼ਿਆਦਾ ਖਿਆਲ ਰੱਖਣਾ ਹੈ, ਖਾਸ ਕਰਕੇ ਐਬਰੀਵੇਸ਼ਨਸ ਓਨਲੀ ਹੁੰਦਾ ਆ, ਸਾਰੇ ਵਰਡਸ ਵਿੱਚ ਨਹੀਂ। ਤੁਸੀਂ ਕਹੋ ਜੀ H ਤੋਂ ਕੋਈ ਵੀ ਵਰਡ ਸ਼ੁਰੂ ਹੋ ਰਿਹਾ, ਆਪਾਂ ਐਨ ਲਗਾ ਲਈਏ, ਨਹੀਂ ਨਹੀਂ। ਜਿੱਥੇ ਐਬਰੀਵੇਸ਼ਨਸ ਆ ਰਹੇ ਆ, ਜਿਵੇਂ ਤੁਹਾਨੂੰ ਦੱਸਿਆ ਆ, he is an HOD, an HOD, head of department. An ਕਿਉਂ ਲਗਾਇਆ ਆਪਾਂ? ਕਿਉਂਕਿ H ਜਿਹੜਾ ਆ ਉਹ ਐਬਰੀਵੇਸ਼ਨ ਚ ਲਗਾ ਰਹੇ ਆ, ਹੈੱਡ ਆਫ ਡਿਪਾਰਟਮੈਂਟ, ਔਰ H ਜਿਹੜਾ ਹੈ ਇਹਨਾਂ ਪੰਜਾਂ ਵਰਡਾਂ ਵਿੱਚ ਕਿਉਂ? ਤੁਸੀਂ ਆਪ ਹੀ ਦੇਖ ਲਓ, H, L, M, N, S, ਇਹ ਸਾਰੇ ਐ ਤੋਂ ਸ਼ੁਰੂ ਹੋ ਰਹੇ ਆ। ਇਸ ਕਰਕੇ ਆਪਾਂ ਕੀ ਕੀਤਾ? ਐਨ ਯੂਜ਼ ਕੀਤਾ। So thank you so much.